3-3 ਕਿਲੋ ਦੇ ਮੁਰਗੇ ਬਾਈ ਸਾਰੇ ਆ। ਉਹ ਮੈਂ ਕ੍ਰੇਟ ਰੱਖਤਾ ਇੱਕ ਤੇ ਤੂੜੀ ਪਾਤੀ ਇਹਦੇ ਵਿੱਚ। ਇਹਦੇ ਵਿੱਚ ਫਿਰ ਮੁਰਗੀਆਂ ਆਂਡੇ ਦੇ ਦੇ ਕਰੂੰਗੀਆਂ। ਬੈਂਟਮ ਮੁਰਗੇ, ਕੱਲੇ ਮੁਰਗੇ ਆਪਾਂ ਨੇ ਆ ਛੱਡ ਤੇ। ਫੀਡਰ ਟੰਗਣੇ ਤੇ ਰਹਿੰਦੇ ਸੀਗੇ ਇੱਧਰ। ਛੋਟੇ ਬੱਚੇ ਆਪਾਂ ਨੇ ਫੇਰ ਦੁਬਾਰਾ ਪਿੰਜਰੇ ਵਿੱਚ ਛੱਡ ਤੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਅੱਜ ਬਾਈ ਆਪਾਂ ਨੇ ਇਹਨਾਂ ਜਾਨਵਰਾਂ ਦੀ ਕਰ ਦੇਣੀ ਆ ਸੈਟਿੰਗ। ਟਰਕੀ ਵੀ ਛੱਡ ਦੇਣੇ ਪਿੰਜਰੇ ਵਿੱਚ, ਬੈਂਟਮ ਵੀ ਪਿੰਜਰੇ ਵਿੱਚ ਛੱਡ ਦੇਣੇ। ਜਿਹੜੇ ਆਪਣੇ ਕੋਲ Desi Murge ਆ, ਇਹ ਵੀ ਆਪਾਂ ਨੇ ਪਿੰਜਰੇ ਵਿੱਚ ਛੱਡ ਦੇਣੇ ਆ। ਇੱਥੇ ਆਪਾਂ ਨੇ ਲਿਆ ਕੇ ਮੁਰਗੇ ਛੱਡਣੇ, ਕੱਲੇ ਮੁਰਗੇ। ਆਪਣੇ ਕੋਲ ਘਰਾਂ ਮੁਰਗੇ ਖੜੇ ਆ, ਜਿਹੜਾ ਘਰ ਵਾਲਾ farm ਹੈ, ਉੱਥੇ ਆਪਣੇ ਕੋਲ ਡਬਲ FG ਦੇ ਮੁਰਗੇ ਆ ਕੱਲੇ, ਉਹ ਆਪਾਂ ਨੇ ਉਰੇ ਲਿਆ ਕੇ ਛੱਡਣੇ ਆ ਤੇ ਤਿਆਰ ਕਰਕੇ ਉਹਨਾਂ ਨੂੰ ਅਗਲੇ ਮਹੀਨੇ ਫਿਰ ਆਪਾਂ ਸੇਲ ਕਰ ਦਾਂਗੇ। 4-4 ਮਹੀਨਿਆਂ ਦੇ ਹੋ ਗਏ ਉਹ, ਆਪਾਂ ਨੇ 5, 5.5 ਮਹੀਨਿਆਂ ਦੇ ਕਰਕੇ ਫਿਰ ਉਹ ਆਪਾਂ ਨੇ ਸੇਲ ਕਰ ਦੇਣੇ ਆ। ਇਹ ਸਾਰੇ ਜਾਨਵਰ ਅੱਜ ਆਪਾਂ ਨੇ ਪਿੰਜਰਿਆਂ ਵਿੱਚ ਛੱਡ ਦੇਣੇ ਆ। ਮੈਂ ਤੁਹਾਨੂੰ ਦਿਖਾਉਣਾ, ਜਿਹੜਾ ਤਾਂ ਹੈਗਾ ਉਹ ਪਿੰਜਰਾ, ਉੱਥੇ ਤਾਂ ਆਪਾਂ ਨੇ ਛੱਡ ਦੇਣੇ ਆ ਬੈਂਟਮ। ਆਹ ਪਿੰਜਰਾ ਆਪਣਾ ਹੋ ਗਿਆ ਵਿਹਲਾ, ਹੁਣ ਇਹਦੀ ਬਸ ਸਫਾਈ ਕਰਨ ਤੇ ਰਹਿ ਗਈ, ਇਹ ਹੁਣ ਮੈਂ ਕਰ ਦੇਣੀ ਸਫਾਈ ਇਹਦੀ। ਇੱਥੇ ਆਪਾਂ ਨੇ ਛੱਡ ਦੇਣੇ ਆ Desi Murge. ਬੱਤਖਾਂ ਦੇ ਪਿੰਜਰੇ ਦੀ ਸਫਾਈ ਹੋ ਗਈ ਤੇ ਜਿਹੜਾ ਟਰਕੀਆਂ ਦਾ ਪਿੰਜਰਾ ਤਾਂ ਇਹਦੀ ਵੀ ਸਫਾਈ ਹੋ ਗਈ। ਸਫਾਈ ਕਰਕੇ ਜਿੰਨਾ ਵੀ ਮਲਬਾ ਸੀਗਾ ਮੈਂ ਬਾਹਰ ਕੱਢਤਾ ਤੇ ਨਵੀਂ ਮਿੱਟੀ ਪਾਤੀ, ਚੰਗੀ ਤਰ੍ਹਾਂ ਸਫਾਈ ਕਰਤੀ। ਡਰਿੰਕਰ ਉਹ ਪਏ ਆ, ਹੁਣ ਧੋ ਕੇ ਡਰਿੰਕਰ ਔਰ ਫੀਡਰ ਧੋ ਕੇ ਅੰਦਰ ਰੱਖ ਦੇਣੇ ਆ। ਇੱਥੇ ਮਿੱਟੀ ਹੈਗੀ ਸੀਗੀ ਤੇ ਇੱਥੇ ਜੋ ਵੀ ਮਲਬਾ ਜਿਆਦਾ ਥੋੜਾ ਬਹੁਤ ਉਹ ਮੈਂ ਕੱਢਤਾ। ਬੱਤਖ ਆਪਣੀ ਬੈਠੀ ਹੈ ਕੁੜਕ ਹੋਈ ਵੀ। ਆਂਡੇ ਆ ਪਏ ਆ, ਹਲੇ ਚੱਕਣੇ ਅੱਜ ਦੇ। ਪਿੰਜਰੇ ਵਿੱਚ ਆਪਾਂ ਨੇ ਆਟੋਮੈਟਿਕ ਡਰਿੰਕਰ ਲਾ ਦੇਣੇ ਆ। ਟੈਂਕੀ ਇੱਕ ਆਪਾਂ ਨੇ ਉੱਥੇ ਉੱਪਰ ਲਾ ਦੇਣੀ ਆ, ਉਹ ਡੇਕ ਉੱਤੇ ਲਾ ਦੇਣੀ ਆ, 50 ਲੀਟਰ ਵਾਲੀ। ਲਓ ਹੁਣ ਮੈਂ ਪਿੰਜਰਿਆਂ ਦੀ ਇੱਕ ਵਾਰ ਚੰਗੀ ਤਰ੍ਹਾਂ ਸਫਾਈ ਕਰ ਦਵਾਂ, ਉਸ ਤੋਂ ਬਾਅਦ ਫਿਰ ਛੱਡਦਾ ਜਾਨਵਰਾਂ ਨੂੰ, ਫਿਰ ਮੈਂ ਤੁਹਾਨੂੰ ਦਿਖਾਉਣਾ।
Hour later.
ਲਓ ਬਾਈ, ਆਪਾਂ ਨੇ ਖਾਲੀ ਕਰਤਾ ਇੱਥੇ, ਜਾਨਵਰ ਕੱਢਤੇ ਬਾਹਰ। ਇੱਥੇ ਦੀ ਸਫਾਈ ਹੁਣ ਆਪਾਂ ਮਹੀਨੇ ਬਾਅਦ ਹੀ ਕਰਾਂਗੇ, ਕਿਉਂਕਿ ਟਾਈਮ ਹੈ ਨਹੀਂ, ਜਾਨਵਰ ਛੱਡਣੇ ਜ਼ਰੂਰੀ ਆ ਤੇ ਮਹੀਨੇ ਬਾਅਦ ਹੀ ਆਪਾਂ ਹੁਣ ਸਫਾਈ ਕਰਾਂਗੇ। ਤੇ ਇੱਕ ਤੁਹਾਨੂੰ ਹੋਰ ਦੱਸਣਾ ਸੀਗਾ, ਜਿਹੜੀਆਂ ਆਪਣੇ ਕੋਲ ਉਸ ਦਿਨ ਸੱਤ ਮੁਰਗੀਆਂ ਸੀਗੀਆਂ ਤੇ ਇੱਕ murga ਸੀਗਾ, ਉਹ ਆਪਾਂ ਨੇ ਸੇਲ ਕਰਤੇ। ਠੀਕ ਹੈ ਜੀ, ਟਰਕੀ ਆਪਾਂ ਨੇ ਛੱਡਤੇ ਬਾਹਰ। ਟਰਕੀ ਆਪਾਂ ਨੇ ਅੱਜ ਸ਼ਾਮ ਨੂੰ ਇੱਥੇ ਹੀ ਬੰਦ ਕਰਨੇ ਆ। ਤੇ ਇਹਨਾਂ ਦੇ ਮੈਂ ਡਰਿੰਕਰ ਤੇ ਫੀਡਰ ਧੋ ਕੇ ਟੰਗ ਤੇ, ਤੇ ਹਲੇ ਜਾਨਵਰ ਆਹ ਛੋਟੇ ਛੱਡੇ ਹੋਏ ਆ, ਕਿਉਂਕਿ ਆਪਾਂ ਨੂੰ ਕ੍ਰੇਟ ਚਾਹੀਦਾ ਤਾਂ ਉੱਧਰ ਤੇ ਮੁਰਗੇ ਲੈ ਕੇ ਆਉਣੇ ਆਪਾਂ ਨੇ ਚੱਕ ਕੇ। ਹਲੇ ਮੈਂ ਇੱਥੇ ਛੱਡਤੇ ਜਾਨਵਰ ਇਹ। ਮੁਰਗੀਆਂ ਆਪਾਂ ਨੇ ਬਈ ਇੱਧਰ ਛੱਡਤੀਆਂ। ਹਾਂ, ਚਾਰ ਹੈਗੀਆਂ ਲਾਲ ਤੇ ਦੋ ਫਾਰਮੀ। murga ਆਪਾਂ ਨੇ ਉਰੇ ਫਾਰਮੀ ਲਿਆ ਕੇ ਛੱਡਣਾ। 7 ਲੀਟਰ ਵਾਲਾ ਮੈਂ ਡਰਿੰਕਰ ਲਾਤਾ ਤੇ ਛੋਟਾ ਫੀਡਰ ਲਾਤਾ, ਫੀਡਰ ਭਰਤਾ ਫੀਡ ਨਾਲ ਤੇ ਆਟੋਮੈਟਿਕ ਲਾਵਾਂਗੇ ਇੱਥੇ ਡਰਿੰਕਰ। ਹਲੇ ਮੈਂ ਆਹੀ ਰੱਖਦਾ 7 ਲੀਟਰ ਵਾਲੀ, ਉਹ ਮੈਂ ਕ੍ਰੇਟ ਰੱਖਦਾ ਇੱਕ ਛੋਟਾ ਤੇ ਤੂੜੀ ਪਾਤੀ ਇਹਦੇ ਵਿੱਚ ਆਂਡੇ ਦੇਣ ਲਈ। ਇਹਦੇ ਵਿੱਚ ਫਿਰ ਮੁਰਗੀਆਂ ਆਂਡੇ ਦੇ ਦੇ ਕਰੂੰਗੀਆਂ। ਲਾਲ ਮੁਰਗੇ ਮੈਂ ਬਾਹਰ ਛੱਡਤੇ। ਹਾਂ, ਤੂੰ ਤੋਂ ਅੱਜ ਮੈਂ ਛਾਂਗਤਾ ਥੋੜਾ ਜਿਹਾ। ਬੈਂਟਮ ਮੁਰਗੇ, ਕੱਲੇ ਮੁਰਗੇ ਆਪਾਂ ਨੇ ਆ ਛੱਡਤੇ। ਹਾਂ ਦੇਖੋ, ਹਲੇ 2-4 ਦਿਨ ਆਪਾਂ ਇਹਨਾਂ ਨੂੰ ਪਿੰਜਰੇ ਵਿੱਚ ਰੱਖਾਂਗੇ, ਫਿਰ ਛੱਡ ਦਾਂਗੇ ਹੌਲੀ ਹੌਲੀ। ਇਹ ਹੈਗੇ 2, 4, 6, 6 ਮੁਰਗੇ ਆ। ਇੱਕ ਦੂਜੇ ਪਾਸੇ ਹਲੇ, ਉਹ ਹਲੇ ਫੜ ਨਹੀਂ ਹੋ ਰਿਹਾ। ਤੇ 2 ਲੀਟਰ ਵਾਲਾ ਇੱਧਰ, 2 ਲੀਟਰ ਵਾਲੀ ਇੱਧਰ ਪਾਣੀ ਦੀ ਬੋਤਲ ਲਾਤੀ ਇਹਨਾਂ ਨੂੰ, ਤੇ 3 ਕਿਲੋ ਵਾਲਾ ਇੱਧਰ ਫੀਡਰ ਲਾਤਾ ਛੋਟਾ। ਆਹ ਆਪਣੇ ਪਾਸ ਦੇਸੀ ਮੁਰਗੀਆਂ, ਨਵੀਆਂ ਪੱਠੀਆਂ, ਇਹ ਤਿੰਨ ਘੁੰਮ ਰਹੀਆਂ ਆ। ਇਹ ਆਪਾਂ ਨੇ ਬਾਹਰ ਛੱਡ ਦੇਣੀਆਂ farm 'ਚ। ਜਿਹੜੀਆਂ ਆਪਣੇ ਕੋਲ ਬੈਂਟਮ ਮੁਰਗੀਆਂ ਸੀਗੀਆਂ, ਤਿੰਨ ਚਾਰ ਸੀਗੀਆਂ, ਇੱਕ ਉੜ ਗਈ ਉਹਨਾਂ ਵਿੱਚੋਂ। ਹੁਣ ਪਤਾ ਨਹੀਂ ਵਾਪਸ ਆਊਗੀ ਜਾਂ ਨਹੀਂ ਆਊਗੀ। ਜਦੋਂ ਮੈਂ ਫੜ ਰਿਹਾ ਸੀਗਾ ਨਾ ਅੰਦਰ ਮੁਰਗੀਆਂ ਨੂੰ, ਤੇ ਉਦੋਂ ਹੱਥ ਵਿੱਚ ਛੁੱਟ ਗਈ ਤੇ ਬਾਹਰ ਡਰ ਕੇ ਕਿਤੇ ਹੁਣ ਲੁੱਕ ਗਈ ਕਿਤੇ, ਹੁਣ ਪਤਾ ਨਹੀਂ ਵਾਪਸ ਆਊਗੀ ਜਾਂ ਨਹੀਂ ਆਊਗੀ, ਯਾਨੀ ਕਿ ਆਪਣੇ farm 'ਚ ਉੜ ਗਈ ਉਹ। ਜਿਹੜੀਆਂ ਤਿੰਨ ਮੁਰਗੀਆਂ ਸੀਗੀਆਂ, ਉਹ ਫਿਰ ਮੈਂ ਇੱਧਰ ਛੱਡਤੀਆਂ। ਹਾਲੇ ਤਾਂ ਉਹ ਬੈਠੀਆਂ, ਡਰੀ ਬੈਠੀਆਂ ਹਲੇ। ਇੱਕ ਦੋ ਦਿਨ 'ਚ ਸੈਟਿੰਗ ਆ ਜਾਣੀ ਇਹਨਾਂ ਦੀ। ਇੱਕ ਬੈਂਟਮ murgi ਇੱਧਰ ਆ ਤੇ ਇੱਕ murga, ਉਹ ਵੀ ਫਿਰ ਮੈਂ ਇੱਧਰ ਹੀ ਛੱਡ ਦੇਣੇ ਆ। murga ਪਿੰਜਰੇ ਵਿੱਚ ਛੱਡ ਦੇਣਾ, ਜਿਹੜੀ murgi ਹੋਊਗੀ ਫਿਰ ਇੱਧਰ, ਜਿੱਧਰ murgi ਇੱਧਰ ਛੱਡ ਦੇਣੀ ਆ। ਹੁਣ ਮੈਂ ਸ਼ਾਮ ਤੱਕ ਦੇਖਦਾ, ਕੋਸ਼ਿਸ਼ ਕਰਾਂਗਾ ਵੀ ਇਹਨਾਂ ਨੂੰ ਵੀ ਅੱਜ ਬਾਹਰ ਛੱਡਾਂ। ਤੇ ਇੱਧਰ ਕਰੇਟ ਤਿਆਰ ਆ, ਤੇ ਹੁਣ ਮੈਂ ਲੈ ਕੇ ਆਉਣਾ ਮੁਰਗੇ।
1 hour later.
ਮੁਰਗੇ ਬਾਈ ਛੱਡਤੇ ਆਪਾਂ ਨੇ, ਮੈਂ ਤੁਹਾਨੂੰ ਦਿਖਾਉਣਾ। ਮੁਰਗੇ ਬਹੁਤ ਤਕੜੇ ਹੋਏ ਵੇ ਆ, 3-3 ਕਿਲੋ ਦੇ ਮੁਰਗੇ ਬਾਈ ਸਾਰੇ ਆ। ਹਲੇ ਇਹਨਾਂ ਨੇ ਪੂੰਛਾਂ ਕੱਢਣੀਆਂ, ਪੂੰਛਾਂ ਨਹੀਂ ਹਲੇ ਕੱਢੀਆਂ, ਕਲਗੀ ਕੱਢਣ ਲੱਗ ਗਏ। ਪਹਿਲਾਂ ਤਾਂ CID ਦਾ ਇਲਾਜ ਕਰਾਂਗੇ, ਥੋੜ੍ਹੀ ਥੋੜ੍ਹੀ ਆ, ਜ਼ਿਆਦਾ ਨਹੀਂ ਹੈਗੀ, ਤੇ ਉਹਦਾ ਇਲਾਜ ਕਰੋਗੇ। ਉਸ ਤੋਂ ਬਾਅਦ ਕੈਲਸ਼ੀਅਮ ਚਲਾਵਾਂਗੇ, ਫੇਰ ਚਲਾਵਾਂਗੇ ਮਲਟੀਵਿਟਾਮਿਨ। ਕੈਲਸ਼ੀਅਮ ਦੀ ਕਮੀ ਹੈ ਨਾ ਵਿੱਚ ਥੋੜ੍ਹੀ ਜਿਹੀ, ਤੇ ਮਲਟੀਵਿਟਾਮਿਨ ਚਲਾਵਾਂਗੇ ਤੇ ਥੋੜ੍ਹਾ ਜਿਹਾ ਇਹਦਾ ਸ਼ਾਈਨਿੰਗ ਆ ਜਾਊਗੀ ਖੰਭਾਂ ਪਰ, ਤੇ ਨਾਲੇ ਕਲਗੀਆਂ ਵੀ ਨਿਕਲ ਆਉਣਗੀਆਂ। ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਬਾਹਰ ਵਾਲੇ farm ਵਿੱਚ। ਇੱਥੇ ਹੁਣ ਆਪਾਂ ਨੇ ਤਿਆਰੀ ਕਰਨੀ ਛੋਟੇ ਬੱਚਿਆਂ ਦੀ। ਛੋਟੇ ਬੱਚੇ ਆਪਾਂ ਨੇ ਪਿੰਡ ਵਾਲੇ farm ਤੇ ਲੈ ਕੇ ਆਉਣੇ ਆ, ਉਰੇ ਛੱਡਣੇ ਆ। ਫੀਡਰ ਟੰਗਣੇ ਤੇ ਰਹਿੰਦੇ ਸੀਗੇ ਇੱਧਰ, ਤੇ ਹੁਣ ਆਪਾਂ ਪਹਿਲਾਂ ਟੰਗਦੇ ਹਾਂ ਫੀਡਰ। ਹਾਂ, 10-12 ਪੀਸ ਟੰਗ ਦਿੰਦੇ ਆ ਫੀਡਰ। ਉਸ ਤੋਂ ਬਾਅਦ ਫਿਰ ਆਪਾਂ ਛੋਟੇ ਬੱਚੇ ਉਰੇ ਲਿਆ ਕੇ ਛੱਡ ਦਿੰਦੇ ਆ। ਜਿਹੜੇ ਇਹਨਾਂ ਵਿੱਚ ਥੋੜ੍ਹੇ ਜਿਹੇ ਬੜੇ ਹੋ ਗਏ, ਜਿਨ੍ਹਾਂ ਦਾ ਸਾਈਜ਼ ਵੱਧ ਗਿਆ, ਉਹਨਾਂ ਨੂੰ ਆਪਾਂ ਨੇ ਦੂਜੇ ਪਾਸੇ ਛੱਡ ਦੇਣਾ। 15-20 ਪੀਸ ਦਿਖ ਰਹੇ ਆ ਵੀ ਬੜੇ ਆ, ਇਹ ਫਿਰ ਆਪਾਂ ਉੱਧਰ ਛੱਡ ਦਾਂਗੇ। ਇਹ ਨਾ ਛੋਟੇ ਬੱਚਿਆਂ ਨੂੰ ਫਿਰ ਇਹ ਤੰਗ ਕਰਨਗੇ, ਕਿਉਂਕਿ ਉਹ ਮਹੀਨੇ ਦੇ ਆ, ਇਹ ਹੈਗੇ ਆ 2 ਮਹੀਨੇ ਦੇ, 2-2.5 ਮਹੀਨੇ ਦੇ ਆ ਇਹ, ਤੇ ਕਾਫੀ ਫਰਕ ਹੈ ਇਹਨਾਂ ਵਿੱਚ। ਹੁਣ ਆਪਣੇ ਕੋਲ ਉੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਕਮੀ ਆ, ਇਸ ਕਰਕੇ ਹੁਣ ਆਪਾਂ ਨੂੰ ਉਹ ਵਾਲੇ ਇੱਥੇ ਛੱਡਣੇ ਪੈਣੇ ਆ। ਲਓ ਹੁਣ ਮੈਂ ਨਾ ਘੋੜੀ ਇੱਧਰ ਲਿਆਂਦੀ ਆਪਾਂ ਨੇ, ਤੇ ਫੀਡਰ ਟੰਗ ਦੇਵਾਂ, ਤੇ ਫਿਰ ਆਪਾਂ ਤੁਹਾਨੂੰ ਅੱਗੇ ਦੀ ਵੀਡੀਓ ਦਿਖਾਵਾਂਗੇ।
ਲੱਗ ਗਏ ਵੀ ਦੋਸਤੋ ਫੀਡਰ, 13 ਫੀਡਰ ਲਾਤੇ ਆਪਾਂ ਨੇ 7-7 ਕਿਲੋ ਵਾਲੇ। ਦੂਜੀ ਸਾਈਡ ਹਲੇ ਹੋਰ ਲੱਗਣੇ ਆ, ਉਧਰ ਜਾਨਵਰ ਵੱਡੇ ਹੋ ਗਏ। 6-7 ਫੀਡਰ ਮੈਂ ਹੋਰ ਲੈ ਕੇ ਆਉਂਗਾ, ਉਧਰ ਲਾਉਣੇ ਹਲੇ, ਕਿਉਂਕਿ ਜਾਨਵਰ ਜ਼ਿਆਦਾ ਉਧਰ, ਇੱਧਰ ਘੱਟ ਆ ਜਾਨਵਰ, ਉਧਰ ਜ਼ਿਆਦਾ। ਉਧਰ ਫੀਡਰ ਹੋਰ ਲਾਉਂਗਾ ਮੈਂ ਲਿਆ ਕੇ। ਤੇ ਨਾਲ ਨਾਲ ਮੈਂ ਇੱਧਰ ਪੈਪ ਵੀ ਲਾ ਦੇਣੇ ਆ, 3-3 ਇੰਚੀ ਪੈਪ ਮੇਰੇ ਕੋਲ ਪਏ ਆ, ਉਹਨਾਂ ਮੈਂ ਸੈਂਟਰ ਵਿੱਚੋਂ ਕੱਟ ਕੇ ਇਹਦੇ ਸਾਈਡ ਤੇ ਵੀ ਲਾ ਦੇਣੇ ਆ। ਜਿਹੜੇ ਛੋਟੇ ਜਾਨਵਰ ਹੋਣਗੇ ਉਹ ਫਿਰ ਪਾਈਪਾਂ ਵਿੱਚ ਦਾਣਾ ਖਾ ਲਿਆ ਕਰੂੰਗੇ। ਲਓ ਦੋਸਤੋ, ਹੁਣ ਆਪਾਂ ਚੱਲਦੇ ਆਂ ਪਿੰਡ ਵਾਲੇ farm ਤੇ। ਇਹਨਾਂ ਨੂੰ ਮੈਂ ਹੁਣ ਘੰਟੇ ਤੱਕ ਆ ਕੇ ਦਾਣਾ ਪਾ ਕੇ ਜਾਊਂਗਾ। ਕੈਲਸ਼ੀਅਮ ਮੈਂ ਪਾ ਤਾ, ਹੁਣ 4-5 ਦਿਨ ਆਪਾਂ ਕੈਲਸ਼ੀਅਮ ਚਲਾਉਂਗੇ। ਕੈਲਸ਼ੀਅਮ ਤੇ ਬਾਅਦ ਜਿਹੜੇ ਦੂਜੇ ਜਾਨਵਰ ਉਹ ਆਪਣੇ ਹੁਣ 3 ਮਹੀਨਿਆਂ ਦੇ ਹੋ ਗਏ, ਉਹਨਾਂ ਦੀ ਡੀਵਾਰਮਿੰਗ ਕਰਾਂਗੇ ਆਪਾਂ। ਜਾਨਵਰ ਕਰਤੇ ਬੰਦ, ਦਾਣਾ ਪਾਤਾ, ਬਸ ਪਾਣੀ ਰਹਿ ਗਿਆ ਪਾਉਣ ਤੇ। ਟਰਕੀ ਆਪਾਂ ਨੇ ਇੱਧਰ ਬੰਦ ਕਰਤੇ, ਬੱਤਖਾਂ ਇੱਥੇ ਆ ਗਈਆਂ, ਆਂਡੇ ਵਾਲੀਆਂ ਮੁਰਗੀਆਂ ਇੱਥੇ ਆ ਗਈਆਂ। ਆ ਚਿੱਟਾ murga ਮੈਂ ਛੱਡਤਾ, ਦਾਣਾ ਇਹਨਾਂ ਨੂੰ ਪਾਇਆ ਹੋਇਆ। ਆਹ ਰਹਿ ਗਏ ਹੁਣ ਆਪਣੇ ਪਾ RIR ਦੇ ਪੁਰਾਣੇ ਮੁਰਗੇ। ਇਹ ਆਪਾਂ ਨੇ ਜਿਹੜੇ ਹੁਣ ਅੱਜ ਆਪਾਂ ਨੇ ਮੁਰਗੇ ਛੱਡੇ ਆ, ਇਹ ਉੱਥੇ ਹੀ ਛੱਡਣੇ ਆ। murgi ਵਾਪਸ ਨਹੀਂ ਆਈ ਹੈਗੀ ਆਪਣੀ, ਜਿਹੜੀ ਛੱਡੀ, ਉੜ ਕੇ ਚਲੀ ਗਈ ਸੀਗੀ। ਛੋਟੇ ਬੱਚੇ ਆਪਾਂ ਨੇ ਫੇਰ ਦੁਬਾਰਾ ਪਿੰਜਰੇ ਵਿੱਚ ਛੱਡਤੇ, ਦਾਣਾ ਹਾਲੇ ਪਾਉਣਾ। ਕਰਦੇ ਹਾਂ ਦੋਸਤੋ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।